ਮੇਰਾ ਨਾਮ ਵਿਲਸਨ ਮਸੀਹ ਹੈ ਤੇ ਮੈਂ ਇੱਥੇ ਪੁੱਡਾ ਕਲੋਨੀ 'ਚ can dream Overseas ਵਾਲਿਆਂ ਕੋਲ ਪੈਸੇ ਜਮ੍ਹਾਂ ਕਰਵਾਏ ਸੀ ਤੇ ਇਹਨਾਂ ਨੇ ਅੱਜ ਦੀ ਡੇਟ ਦਿੱਤੀ ਸੀ ਕਿ ਮੈਨੂੰ ਕਿ ਅੱਜ ਆ ਕੇ ਤੇ ਆਪਣੇ ਬਾਕੀ ਡਾਕੂਮੈਂਟ ਲੈ ਜਾਣ, ਜੋ ਕਿ ਕੰਪਨੀ ਦੇ ਵੱਲੋਂ ਪ੍ਰੋਵਾਈਡ ਕੀਤੇ ਗਏ ਆ। ਬਾਕੀ ਮੈਨੂੰ ਵੀਜ਼ਾ ਟਿਕਟ ਦਿੱਤੀ ਗਈ ਹੈ, 27 ਤਰੀਕ ਦੀ ਟਿਕਟ ਕਰਵਾਈ ਹੈ ਮੇਰੀ ਮੁੰਬਈ ਤੋਂ ਅਤੇ ਅੱਜ ਮੈਨੂੰ ਅੰਮ੍ਰਿਤਸਰ ਤੋਂ ਮੁੰਬਈ ਦੀ ਟਿਕਟ ਵੱਲੋਂ ਕਿਹਾ ਸੀ ਇਹਨਾਂ ਨੇ। ਅੱਜ 11 ਵਜੇ ਦਾ ਟਾਈਮ ਦਿੱਤਾ ਸੀ, 11 ਵਜੇ ਆਏ ਆ ਤੇ ਅੱਜ ਆਫਿਸ ਬੰਦ ਆ ਸਵੇਰ ਦਾ।
ਕਿੰਨੇ ਪੈਸੇ ਤੇ ਕਿਹੜੀ ਕੰਟਰੀ ਜਾਣਾ ਹੈ?
ਮੇਰਾ ਲੈਗਜ਼ਮਬਰਗ ਦਾ ਲਾਇਆ ਸੀ ਤੇ 6 ਲੱਖ ਰੁਪਏ ਦਿੱਤਾ ਦਾ ਮੈਂ।
ਜਿਹੜੇ ਡਾਕੂਮੈਂਟ ਜਿਹੜੇ ਦਿੱਤੇ ਇਹਨਾਂ ਨੇ, ਉਹ ਸਹੀ ਕਿ ਟਿਕਟ ਸਹੀ ਸੀ ਉਹ?
ਡਾਕੂਮੈਂਟ ਨਹੀਂ, ਟਿਕਟ ਤੇ ਸ਼ੋਅ ਹੋ ਰਹੀ ਹੈ, ਪਰ ਟਿਕਟ ਜਿਹੜੀ ਆ ਉਹ ਕਹਿੰਦੇ ਬਾਕੀ ਜਿਹੜੀ ਆ ਐਮਬੈਸੀ ਤੋਂ ਜਾ ਕੇ ਜਦੋਂ ਫਲਾਈਟ ਹੋਏਗੀ ਉੱਥੋਂ ਟਿਕਟ ਕਨਫਰਮ ਹੋਣੀ ਆ। ਟਿਕਟ ਜਿਹੜੀ ਦਿੱਤੀ ਆ, ਟਿਕਟ ਸਿਰਫ ਇਹਨਾਂ ਨੇ ਪ੍ਰਿੰਟ ਹੀ ਦਿੱਤਾ ਦਾ ਮੈਨੂੰ, ਬਾਕੀ ਟਿਕਟ ਦਾ ਵੀਜ਼ਾ ਵੀ ਜਿਹੜਾ ਈ ਵੀਜ਼ਾ ਦਿੱਤਾ ਹੈ, ਇਹ ਕਹਿੰਦੇ ਕਿ ਵੀਜ਼ਾ ਜਿਹੜਾ ਤੇਰਾ ਸਟਿੱਕਰ ਵੀਜ਼ਾ ਆ ਉੱਧਰ ਜਾ ਕੇ ਲੱਗੇਗਾ।
ਵੀਜ਼ਾ ਸਹੀ ਆ? ਕਿੰਨੀ ਠੱਗੀ ਹੋਈ ਜੀ ਤੁਹਾਡੇ ਨਾਲ?
ਮੇਰੇ ਨਾਲ 6 ਲੱਖ ਦੀ।
ਹੁਣ ਦਫ਼ਤਰ ਹੈ ਕੋਈ?
ਦਫ਼ਤਰ ਕੋਈ ਨਹੀਂ ਹੈ, ਦਫ਼ਤਰ ਬੰਦ ਆ। ਫੋਨ ਕਰ ਰਹੇ ਆ, ਫੋਨ ਵੀ ਬੰਦ ਆ ਰਹੇ ਨੇ।
ਮੌਕੇ ਤੇ ਪੁਲਿਸ ਆਈ ਹੈ?
ਮੌਕੇ ਤੇ ਪੁਲਿਸ ਆਈ ਹੈ, ਬਾਕੀ ਹੁਣ ਅੱਗੇ ਉਹ ਕਾਰਵਾਈ ਕਰਨਗੇ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤੇ ਇਹੀ ਕਿ ਜਾਂ ਮੇਰੇ ਪੈਸੇ ਦਵਾਏ ਜਾਣ।
ਭਾਈ, ਮੇਰਾ ਨਾਮ ਮੋਹਿਤ ਬੈਂਸ ਹੈ, ਮੈਂ ਗਰੋਟੇ ਦਾ ਇੱਧਰ ਰਹਿਣ ਵਾਲਾ ਤੇ ਮੇਰੇ ਨਾਲ 60,000 ਰੁਪਏ ਦੀ ਠੱਗੀ ਹੋਈ ਹੈ। ਇਹ ਮੈਨੂੰ ਆਫਰ ਲੈਟਰ ਦਿਖਾਇਆ ਗਿਆ ਸੀਗਾ ਕਿ ਤੇਰਾ ਆਫਰ ਲੈਟਰ ਆ ਗਿਆ, ਵਰਕ ਆਫਰ ਲੈਟਰ, ਜਿਹਦੇ ਵਿੱਚ ਕਿ ਮੇਰੀ company triple white company group ਸੀਗਾ ਤੇ ਮੈਨੂੰ ਕਹਿੰਦੇ ਪਏ ਕਿ 14 ਲੱਖ ਰੁਪਇਆ ਹੋਰ ਦੇ ਤੇ ਤੈਨੂੰ ਬਾਹਰ ਭੇਜ ਦੇਣਾ ਹੈ। ਮੈਂ ਪੇਮੈਂਟ ਦੇਣ ਆਉਣ ਲੱਗਾ ਸੀਗਾ, ਬਟ ਮੈਂ ਰੁਕ ਗਿਆ। ਮੇਰੇ ਫਾਦਰ ਸਾਹਿਬ ਕਹਿੰਦੇ ਕਿ ਦੀਵਾਲੀ ਤੋਂ ਬਾਅਦ ਪੇਮੈਂਟ ਕਰਦੇ ਆ, ਦੀਵਾਲੀ ਤੱਕ ਵੇਟ ਕਰ ਲੈ, ਉਸ ਤੋਂ ਬਾਅਦ, ਕਿਉਂਕਿ ਤੇਰਾ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ 10 ਨਵੰਬਰ ਤੋਂ ਬਾਅਦ ਦਾ ਬੈਚ ਲੈਣਾ ਹੈ। ਮੈਨੂੰ ਕੋਈ ਅਰਜੈਂਟ ਮੈਰਿਜ ਸੀਗੀ, ਮੈਂ ਉਹਦੇ ਕਰਕੇ ਰੁਕੇ ਦਾ ਸੀਗਾ। ਤੇ ਮੇਰੇ ਫਾਦਰ ਸਾਹਿਬ ਕਹਿੰਦੇ ਕਿ 10 ਨਵੰਬਰ ਤੋਂ ਬਾਅਦ ਜਾਣਾ ਤੇ ਤੂੰ ਪੇਮੈਂਟ ਉਦੋਂ ਦਵਾਂਗੇ ਆਪਾਂ, 14 ਲੱਖ ਰੁਪਇਆ ਜੋ ਬਣਦੀ ਹੈ। ਫਿਰ ਸਾਨੂੰ ਕਹਿਣ ਲੱਗੇ ਕਿ ਹਾਫ ਪੇਮੈਂਟ ਹੋਣ ਦੇ ਤੋਂ ਹਾਫ ਰੀਚ ਤੇ ਦੇ ਦਿਓ, 7 ਲੱਖ ਹੋਣ ਦੇ ਤੋਂ 7 ਲੱਖ ਉੱਤੇ ਪਹੁੰਚ ਕੇ ਦੇ ਦਿਓ। ਮੇਰੇ ਫਾਦਰ ਸਾਹਿਬ ਕਹਿੰਦੇ ਚਲੋ ਦੀਵਾਲੀ ਤੋਂ ਬਾਅਦ ਜਦੋਂ ਤੁਹਾਡਾ ਪਹਿਲਾ ਬੈਚ ਕੋਈ ਵੀ ਚੱਲ ਜਾਏਗਾ, ਆਪਾਂ 7 ਲੱਖ ਰੁਪਇਆ ਉਦੋਂ ਦੇ ਦਾਂਗੇ।
ਕਿਹੜੀ ਕੰਟਰੀ ਜਾਣਾ ਤੇ ਕਿੰਨੇ ਪੈਸੇ ਦਿੱਤੇ?
ਆਸਟ੍ਰੇਲੀਆ ਜਾਣਾ ਸੀਗਾ, 14 ਲੱਖ ਰੁਪਏ ਦੀ ਸਾਡੀ ਗੱਲ ਹੋਈ ਦੀ ਸੀਗੀ।
ਕਿੰਨੇ ਪੈਸੇ ਦਿੱਤੇ?
ਹਾਲੇ ਮੈਂ 60,000 ਰੁਪਏ ਦਿੱਤਾ, ਮੈਨੂੰ ਵਰਕ ਲੈਟਰ ਮਿਲਿਆ।
ਅੱਜ ਇੱਥੇ ਪਹੁੰਚੇ ਹੋ, ਅੱਜ ਕੀ ਵੇਖਿਆ ਆ ਕੇ?
ਅੱਜ ਇੱਥੇ ਦੇਖਿਆ ਆਫਿਸ ਬੰਦ ਹੈ ਇਹਦਾ। ਨਾਲ ਜਿਹੜੇ ਸੱਜਣ ਮਿੱਤਰ ਸਾਡੇ ਕਈ ਹੈਗੇ ਜਿਹਨਾਂ ਫਾਈਲ ਲਵਾਈ ਹੈ, ਉਹ ਸਭ ਇੱਥੇ ਇਦਾਂ ਹੀ ਵਿਚਾਰੇ ਫਿਰ ਰਹੇ ਨੇ, ਟੈਨਸ਼ਨ 'ਚ ਨੇ। ਕਈਆਂ ਦੇ ਬੜੇ ਬੜੇ ਪੈਸੇ ਲਏ ਆ, ਕਈਆਂ ਕੋ 7, ਕਈਆਂ ਕੋ 15, ਕਈਆਂ ਕੋ 14। ਸਾਡੀ ਇੱਕੋ ਬੇਨਤੀ ਹੈ ਮੇਰੀ ਕਿ ਪਲੀਜ਼ ਸਾਡੇ ਪੈਸੇ ਵਾਪਸ ਕਰਵਾ ਦਿੱਤੇ ਜਾਣ ਜਾਂ ਉਹ ਬੰਦਾ ਫੜ ਲਿਆ ਜਾਏ।
ਪੁਲਿਸ ਆਈ ਮੌਕੇ ਤੇ?
ਹਾਂ, ਪੁਲਿਸ ਮੌਕੇ ਤੇ ਆਈ ਹੈ, ਪੁਲਿਸ ਪ੍ਰਸ਼ਾਸਨ ਦਾ ਪੂਰਾ ਨੂੰ ਸਾਥ ਮਿਲ ਰਿਹਾ ਹੈ। ਬਾਕੀ ਬਣਦੀ ਕਾਰਵਾਈ ਪੁਲਿਸ ਪ੍ਰਸ਼ਾਸਨ ਤੇ।
ਹੈਪੀ ਸਕੂਲ ਦੇ ਸਾਹਮਣੇ ਗਰਾਊਂਡ ਦੇ ਲਾਗੇ ਦਫ਼ਤਰ ਵਿੱਚ ਕੋਈ ਨਾਮਲੂਮ ਵਿਅਕਤੀ ਲੋਕਾਂ ਪਾਸੋਂ ਪੈਸੇ ਲੈ ਕੇ ਬਾਹਰ ਭੇਜਣ ਵਾਸਤੇ ਠੱਗੀ ਕਰਕੇ ਚਲਾ ਗਿਆ। ਹੁਣ ਉਹ ਦਫ਼ਤਰ ਖਾਲੀ ਹੋਇਆ ਪਿਆ, ਪਬਲਿਕ ਇਕੱਠੀ ਹੋਈ ਪਈ ਆ, ਜਿਨ੍ਹਾਂ ਨੂੰ ਜਾਣਕਾਰੀ ਦਿੱਤੀ ਕਿ ਆ ਕੇ ਦਰਖਾਸਤਾਂ ਲਿਖ ਕੇ ਜੋ ਵੀ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਆ, ਉਹ ਪੁਲਿਸ ਨੂੰ ਦੱਸੀ ਜਾਏ ਤੇ ਉਹ ਆਦਮੀ ਨੂੰ ਟਰੇਸ ਕਰਕੇ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ, ਉਹ ਪੂਰਤੀ ਕੀਤੀ ਜਾਵੇ।
ਕਿੰਨੇ ਕੁ ਲੋਕ ਇਕੱਠੇ ਹੋਏ ਸੀ?
ਕੋਈ ਤਕਰੀਬਨ 60-70 ਆਦਮੀ ਇਕੱਠੇ ਹੋਏ ਨੇ।
ਹੁਣ ਤੁਸੀਂ ਇਹਨਾਂ ਨੂੰ ਕੀ ਕਿਹਾ ਵਾ?
ਇਹੀ ਕਿਹਾ ਜੀ ਕਿ ਥਾਣੇ ਮੇਰੇ ਨਾਲ ਚਲੋ, ਆਪਣੇ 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 ਐਪਲੀਕੇਸ਼ਨ ਅਪਲਾਈ ਕਰੋ।